ਦੇਸ਼ ਦੁਨੀਆ ਵਿੱਚ ਕਿਤੇ ਵੀ ਕੋਈ ਕਾਂਡ ਹੋ ਜਾਵੇ ਤਾਂ ਪੰਜਾਬੀ ਸਿੰਗਰ cheema Y ਦਾ ਨਾਮ ਉਸ ਨਾਲ ਜੁੜ ਹੀ ਜਾਂਦਾ ਹੈ, ਕਿਉਂਕਿ ਹੁਣ ਤੱਕ cheema Y ਨੇ ਜੋ ਜੋ ਵੀ ਗੀਤਾਂ ਵਿੱਚ ਗਾਇਆ, ਉਸ ਦੀ ਕੋਈ ਨਾ ਕੋਈ ਲਾਈਨ ਕਿਸੇ ਨਾ ਕਿਸੇ ਹਾਦਸੇ ਨਾਲ ਜੁੜ ਹੀ ਜਾਂਦੀ ਹੈ। ਤੇ ਹੁਣ Satinder Sartaj ਦੀ ਇਸ ਵੀਡੀਓ ਨੂੰ ਦੇਖ ਹਰ ਕੋਈ ਇਹੀ ਕਹਿ ਰਿਹਾ ਹੈ ਕਿ ਕਾਂਡ ਕਰੇ cheema Y ਤੇ ਅਰਦਾਸ ਕਰੇ Satinder Sartaj ਬਾਈ।
ਸਾਈਂ ਵੇ ਕੱਚਿਆਂ ਨੂੰ ਪੱਕੇ ਵੀ ਕਰਾਈਂ, ਸਾਈਂ ਵੇ ਮਾਪਿਆਂ ਦੇ ਵੀਜ਼ੇ ਵੀ ਲਵਾਈਂ, ਸਾਈਂ ਟਰੰਪ ਨਾਲ ਦੋਸਤੀ ਵਧਾਈਂ, ਸਾਈਂ ਆ ਸਾਲੇ ਸਾਰੇ ਟੈਰਿਫ ਜਿਹੇ ਹਟਾਈਂ। ਅੱਗੇ ਜਾਂਦੇ ਹਾਂ, ਤੁਸੀਂ ਸੁਣਦੇ ਜਾਓ। ਇਹ ਮੈਂ ਬਣਾ ਕੇ ਨਹੀਂ ਆਇਆ, ਹੁਣੇ ਬਣਾ ਰਿਹਾ, ਤੁਹਾਨੂੰ ਦੇਖ ਕੇ ਬਣਾ ਰਿਹਾ। ਅੱਛਾ, ਫਿਰ ਕਹਿੰਦਾ, ਸਾਈਂ ਵੇ ਛੜਿਆਂ ਦੀ ਸ਼ਾਦੀ ਵੀ ਕਰਾਈਂ। ਓ ਨੋ ਨੋ, ਸੌਰੀ। ਸਾਈਂ ਕੁਆਰਿਆਂ ਦੀ ਸ਼ਾਦੀ ਵੀ ਕਰਾਈਂ, ਸਾਈਂ ਵੇ ਸੋਹਣੀ ਜਿਹੀ ਵਹੁਟੀ ਵੀ ਦਵਾਈਂ, ਸਾਈਂ ਵੇ ਗੋਰੀ ਗਾਰੀ ਛੱਡ ਵੈਸੇ ਪੰਜਾਬਣ ਹੀ ਬਣਾਈ।